ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਕਰਦੇ ਹਾਂ Bhinder dairy farm ਵਿੱਚ। ਆਪਾਂ ਪਹੁੰਚ ਚੁੱਕੇ ਹਾਂ ਪਿੰਡ ਅੰਮੋ ਨੰਗਲ, ਜ਼ਿਲ੍ਹਾ ਗੁਰਦਾਸਪੁਰ, ਤਹਿਸੀਲ ਬਟਾਲਾ। ਇਸ ਘਰ ਚੋਂ ਆਪਣੀ ਪਹਿਲੀ ਵੀਡੀਓ ਬਣ ਜਾ ਰਹੀ ਆ। ਘਰੇਲੂ ਵੈੜ ਸੇਲ ਕਰਨੀ ਆ ਜੀ, ਤੇ ਕੋਈ ਵਪਾਰ ਦਾ ਕੰਮ ਨਹੀਂ ਆ, ਇੱਕ ਹੀ ਵੈੜ ਸੇਲ ਕਰਨੀ ਆ। ਸਾਹੀਵਾਲ ਵੈੜ ਆ, ਬਿਲਕੁਲ ਠੰਡੀ ਧੀਰੀ ਗੱਭਣ ਵੈੜ ਆ। ਤੇ ਬਾਕੀ ਦੀ ਜਾਣਕਾਰੀ ਆਪਾਂ ਅੰਕਲ ਕੋਲ ਲੈ ਲਾਂਗੇ। ਸਭ ਤੋਂ ਪਹਿਲਾਂ ਜ਼ਰੂਰੀ ਬੇਨਤੀ, ਕਿਸੇ ਵੀ ਭੈਣ ਭਰਾ ਨੇ YouTube ਤੋਂ ਕਿਸੇ ਵੀ ਚੈਨਲ ਤੋਂ ਕੋਈ ਪਸ਼ੂ ਖਰੀਦਣਾ, ਸੂਏ ਸਵਾਏ ਪਸ਼ੂ ਨੂੰ ਦੋ ਟਾਈਮ ਚੋ ਕੇ ਆਪਣੀ ਤਸੱਲੀ ਕਰ ਲਿਆ ਕਰੋ। ਜਿਹੜਾ ਪਸ਼ੂ ਗੱਭਣ ਹੁੰਦਾ ਉਹਦੇ ਥਣ ਟਿੱਪ ਕੇ ਚੈੱਕ ਪਾਸ ਕਰਕੇ ਲੈ ਕੇ ਜਾਇਆ ਕਰੋ, ਤਾਂ ਜੋ ਕਿਸੇ ਵੀ ਕਿਸਮ ਦਾ ਲਾਮਾ ਨਾ ਰਹਿ ਸਕੇ। ਤੇ ਬਾਕੀ ਜਿਹੜਾ ਆਪਾਂ ਨੰਬਰ ਦੇਣਾ ਵਾ ਸਕਰੀਨ ਦੇ ਉੱਪਰ, ਵੀਰ ਆਪ ਘਰ ਨਹੀਂ ਆ, ਦੁਬਈ ਰਹਿੰਦਾ ਵਾ, ਤੇ ਉਹਨੂੰ WhatsApp ਤੇ ਫੋਨ ਲਾਉਣਾ ਵਾ ਜੀ। ਕਿਉਂ WhatsApp ਤੇ ਹੀ ਫੋਨ ਲੱਗਣਾ ਵਾ, ਲੋਕਲ ਫੋਨ ਨਹੀਂ ਲੱਗਣਾ। ਵੀਰ ਦਾ ਨੰਬਰ ਆਪਾਂ ਦੁਬਈ ਰਹਿੰਦਾ ਵਾ, ਵੀਰ ਨੇ ਸਾਨੂੰ ਬਾਹਰੋਂ ਵੀ ਫੋਨ ਕੀਤਾ ਵਾ ਕਿ ਮੇਰਾ ਨੰਬਰ ਲਿਖ ਦਿਓ। ਤੇ ਬਾਕੀ ਐਡਰੈਸ ਸਾਰਾ ਆਪਾਂ ਅੰਕਲ ਕੋਲ ਪੁੱਛ ਲਾਂਗੇ, ਜਾਣਕਾਰੀ ਲੈਣੀ ਹੈ ਜੀ। ਹਾਂਜੀ, ਸਤਿ ਸ੍ਰੀ ਅਕਾਲ ਅੰਕਲ ਜੀ।
ਸਤਿ ਸ੍ਰੀ ਅਕਾਲ ਜੀ।
ਕੀ ਹਾਲ ਚਾਲ ਆ ਜੀ?
ਠੀਕ ਹੈ ਜੀ।
ਠੀਕ ਹੈ ਜੀ। ਤੇ ਘਰੇਲੂ ਹੀ ਵੈੜ ਆਪਣੀ ਜੀ?
ਹਾਂਜੀ।
ਠੀਕ ਆ। ਤੇ ਗੱਭਣ ਆ ਹਨਾ?
ਹਾਂਜੀ, ਗੱਭਣ।
ਐਡਰੈਸ ਦੱਸ ਦਿਓ ਜੀ ਆਪਣਾ।
ਜ਼ਿਲ੍ਹਾ ਗੁਰਦਾਸਪੁਰ, ਤਹਿਸੀਲ ਬਟਾਲਾ, ਪਿੰਡ ਮੋਨੰਗਲ।
ਜੀ। ਜੀ। ਨਾਮ ਕੀ ਹੈ ਜੀ?
ਬਲਵਿੰਦਰ ਸਿੰਘ।
ਠੀਕ ਹੈ ਜੀ। ਤੇ ਫੋਨ ਨੰਬਰ ਯਾਦ ਆ ਕਿ ਸਕਰੀਨ ਤੇ ਲਿਖ ਦਈਏ ਜੀ?
ਸਕਰੀਨ ਤੇ ਲਿਖ।
ਠੀਕ ਆ। ਬਾਕੀ ਨੰਬਰ ਬਾਹਰ ਵਾਲੇ ਵੀਰ ਦਾ ਦੇਣਾ, ਤੇ ਇੱਧਰ ਵਾਲੇ ਵੀਰ ਦਾ ਵੀ ਹੈਗਾ ਇੱਕ, ਉਹ ਵੀ ਦੱਸ ਦਿਓ ਵੀਰ ਜੀ, ਨੰਬਰ ਦੱਸ ਦਿਓ ਆਪਣਾ।
ਹਾਂਜੀ।
ਉਨਾਸੀ ਸੱਤ ਛੱਤੀ ਜ਼ੀਰੋ ਛਿਆਸੀ ਬੱਤੀ।
ਠੀਕ ਹੈ ਜੀ, ਉਨਾਸੀ ਸੱਤ ਛੱਤੀ ਜ਼ੀਰੋ ਛਿਆਸੀ ਬੱਤੀ।
ਛੱਤੀ ਜ਼ੀਰੋ ਛਿਆਸੀ ਬੱਤੀ।
ਠੀਕ ਹੈ ਜੀ। ਤੇ ਇੱਕ ਹੀ ਵੈੜ ਸੇਲ ਕਰਨੀ ਹੈ। ਕਿੰਨਾ ਕੁ ਦੁੱਧ ਚੋਂਦੀ ਰਹੀ ਅੰਕਲ ਜੀ ਇਹ?
ਦੁੱਧ ਦੇ ਤਾਂ ਚੌਦਾਂ ਲੀਟਰ ਚੋਂਦੇ ਰਹੇ ਪਹਿਲੇ ਸੂਏ।
ਠੀਕ ਆ। ਹੁਣ ਦੂਜੇ ਸੂਏ ਸੂਣਾ, ਤੇ ਦਿਨ ਕਿੰਨੇ ਕੁ ਲੈ ਜੂਗੀ ਜੀ ਇਹ?
ਹਾਂਜੀ। ਦਿਨ ਵੀਹ ਕਰਦੇ ਮਾਂ।
ਅੱਛਾ, ਵੀਹ ਦਿਨ ਲੈ ਜੂਗੀ। ਠੀਕ ਹੈ। ਹੈ ਠੰਡੀ ਧੀਰੀ ਆ?
ਠੰਡੀ ਬਿਲਕੁਲ।
ਚਵਾਈ ਰੱਸੀ ਪਾ ਕਰਦੇ ਰਹੇ ਕਿੱਦਾਂ ਜੀ?
ਹਾਂ, ਰੱਸੀ ਪਾ ਕੇ।
ਰੱਸੀ ਪਾ ਕੇ। ਠੀਕ ਆ। ਤੋਰੀਏ ਜੀ, ਇਹਨੂੰ ਖੋਲ ਲਓ, ਖੋਲ ਕੇ ਦਿਖਾ ਦਿੰਨੇ ਆ। ਬਾਕੀ ਸਾਹੀਵਾਲ ਵੈੜ ਆ, ਸੋਹਣੀ ਬਹੁਤ ਆ ਜੀ, ਕੁਆਲਿਟੀ ਵਾਲੀ ਆ। ਬਾਕੀ ਬਹੁਤ ਪਸੰਦ ਕਰਦੇ ਆ ਭੈਣ ਭਰਾ ਜਿੰਨੇ ਵੀ ਆ, ਸਾਹੀਵਾਲ ਦੇ ਸ਼ੌਂਕੀ ਆ। ਕਈ ਵਕੀਲ, ਜੱਜ, ਡਾਕਟਰ ਇਹਨਾਂ ਦਾ ਦੁੱਧ ਪੀਂਦੇ ਆ। ਇਹਨਾਂ ਦੁੱਧ ਦੇ ਨਾਲ ਬਿਮਾਰੀ ਨਹੀਂ ਲੱਗਦੀ ਕੋਈ ਵੀ। ਵੇਖੋ, ਇਹਨੂੰ ਤੋਰ ਲਓ ਅੰਦਰ ਨੂੰ। ਕੁਆਲਿਟੀ ਚੈੱਕ ਕਰੋ ਜੀ, ਵੈੜ ਬਹੁਤ ਹੀ ਸੋਹਣੀ ਆ। ਥਣ ਵੀ ਚੰਗਾ, ਦਿਨ ਵੀਹ ਲੈ ਜੂਗੀ।
ਲੋ ਬਸ।
ਆ ਜਾਓ ਅੰਕਲ ਜੀ, ਮੋੜ ਲਓ।
ਡਰਦੀ ਕਿਉਂ ਆ?
ਵੇਖੋ ਜੀ,
ਰੋਕ ਲੋ, ਉਹ ਖਲੋ ਜਾਵੇ।
ਅੰਦਰ ਹੀ ਬੰਦ ਹੋ, ਇੱਥੇ ਬੰਦ ਹੋ, ਕੋਈ ਨਹੀਂ, ਅੰਦਰ ਹੀ ਬੰਦ ਹੋ, ਇੱਥੇ ਹੀ ਬੰਦ ਹੋ।
ਇੱਥੇ ਧੁੱਪੇ ਮੈਂ ਹਾਜ਼ਰਾ ਲੈ।
ਆ ਵੇਖੋ ਜੀ, ਥਣਾ ਥੁਣਾ ਦੀ ਬਾਤ ਘਾਟ ਨਹੀਂ ਕੋਈ ਹੈਗੀ ਅੰਕਲ ਜੀ?
ਨਾ, ਥਣਾ ਦੀ ਨਹੀਂ ਬਾਤ ਘੱਟ ਕੋਈ।
ਠੀਕ ਹੈ ਜੀ। ਤੇ ਮੁੱਲ ਇਹਦਾ ਕਿੰਨਾ ਕਰਨਾ ਜੀ?
ਮੁੱਲ ਪੈਂਹਠ ਹਜ਼ਾਰ।
ਛੋੜ ਕਰ ਦੋਗੇ ਮੌਕੇ ਤੇ?
ਛੋਟ ਕਰ ਦਿਆਂਗੇ।
ਫੋਨ ਲਾ ਲੇ ਕੋਈ ਹਨਾ?
ਹਾਂਜੀ।
ਠੀਕ ਹੈ, ਕਿਹੜਾ ਤੁਹਾਡਾ ਵਪਾਰ ਦਾ ਕੰਮ ਹੈ, ਜਿਹੜੇ ਭੈਣ ਭਰਾ ਨੇ ਖਰੀਦਣੀ ਹੈ ਫੋਨ ਲਾਵੇ, ਮੁੱਲ ਜਾਇਜ਼ ਕਰ ਲੈਣਗੇ, ਥੋੜਾ ਬਹੁਤਾ ਘਟਾ ਲੋਗੇ ਨਾ?
ਉਹ ਤਾਂ ਵਾਧਾ ਘਾਟਾ ਹੋਈ ਹੈ।
ਠੀਕ ਹੈ ਜੀ, ਠੀਕ ਹੈ। ਬਾਕੀ ਲਾ ਲਿਓ ਫੋਨ ਤੇ ਵੀਡੀਓ ਕਰ ਦਿਓ ਸ਼ੇਅਰ। ਥਣ ਸੋਹਣੇ ਲੱਗੇ ਆ, ਇੱਕ ਵਾਰ ਵੇਖ ਲਓ। ਆਹ ਵੇਖੋ, ਥਣਾਂ ਦੀ ਕੁਆਲਿਟੀ ਚੰਗੀ ਆ। ਬਾਕੀ ਰੰਗ ਤੁਸੀਂ ਵੇਖ ਲਓ, ਬਹੁਤ ਸੋਹਣਾ ਵਾ ਜੀ ਵੈੜ ਦਾ। ਵੀਡੀਓ ਕਰ ਦਿਓ ਸ਼ੇਅਰ ਜੀ, ਧੰਨਵਾਦ।